ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲੇ ਤੋਂ ਆਪਾਂ ਕਵਰ ਕਰ ਰਹੇ ਹਾਂ ਜੀ। ਬਾਈ ਚਮਕੌਰ ਕੋਲੇ ਪਹੁੰਚਿਆ ਜੀ, ਤੁਹਾਨੂੰ ਦੋ ਟੌਪ ਦੇ ਨਗੀਨੇ ਦਿਖਾ ਦੇਣੇ ਆ, ਦੋਨੇ ਤੁਹਾਡੇ ਸ਼ੌਂਕ ਪੂਰੇ ਕਰ ਦੇਣੇ ਆ, ਐਚ ਐਫ ਵਾਲਾ ਤੇ ਜਰਸੀ ਵਾਲਾ। ਪਿਓਰ ਜਰਸੀ ਆ ਗਈ ਤੇ ਪਿਓਰ ਐਚ ਐਫ ਆ ਗਈ, ਦੋਨੇ ਦੁੱਧ ਚੰਗੇ ਵਾਲੀਆਂ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ, ਕਦੋਂ ਕੁ ਸੂਣਗੀਆਂ ਜਾਂ ਕੀ ਬਰੀਡ ਆ, ਕਿੰਨਾ ਕੁ ਦੁੱਧ ਬਾਅਦ ਕੱਢਣਗੀਆਂ, ਸਾਰੀ ਗੱਲ ਪੁੱਛ ਕੇ ਤੁਸੀਂ ਫੇਰ ਸੌਦਾ ਕਰਨਾ। ਸਤਿ ਸ਼੍ਰੀ ਅਕਾਲ ਬਾਈ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਚਮਕੌਰ?
ਬਹੁਤ ਵਧੀਆ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ।
ਪਿੰਡ ਧੌਲਾ। ਤੇ ਅੱਜ ਫਿਰ ਕਬੂਤਰ ਦੇ ਬੱਚੇ ਹੀ ਆ ਹਨਾ ਦੋਨੇ?
ਹਾਂਜੀ ਹਾਂ, ਦੋਨੇ ਬੱਚੇ ਦੰਦਾਂ ਦੇ ਵਿੱਚ ਦੋ ਦੋ ਦੰਦ ਪਿਓਰ ਨੇ ਦੰਦ ਦੋਂਦੀਆਂ ਪਿਓਰ ਬੱਚੇ।
ਇਹਦੇ ਬਾਰੇ ਐਚ ਐਫ ਬਾਰੇ ਤਾਂ ਕਰਾਂਗੇ ਗੱਲ ਬਾਅਦ ਚ।
ਬਾਅਦ ਚ।
ਜਿਹੜੀ ਵੀਰ ਆਪਾਂ ਦੇਖੀ ਜਾਂਦੇ ਆ ਚਮਕੌਰ, ਬੱਚੀ ਜਰਸੀ,
ਹਾਂਜੀ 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 ਭਰਾ, ਜਰਸੀ ਭਲੂਣ ਦਾ ਬੁਲ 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 ਦਾ ਪਤਾ ਕਿਹੜੇ ਸੀਮਨ ਦੀ ਆਪ ਆਪਣੇ ਕੋਲ ਸਾਰੀ ਦੀ ਡਿਟੇਲ ਆ, ਜਿਹੜੇ ਦਾ ਭਰਾ ਠੀਕ ਆ ਉਹ ਦੱਸ, ਉਹ ਵੀ ਦੱਸਾਂਗੇ।
ਹੂੰ ਫੇਸ ਦਿਖਾ ਯਾਰ ਪਹਿਲਾਂ ਹਨਾ।
ਤੇ ਫੇਸ ਵੀ ਦਿਖਾ ਦੇ ਆ, ਫੇਸ ਹੀ ਬੜਾ ਵਧੀਆ ਟੋਆ ਪੈਂਦਾ ਦੇਖ ਜਮਾਂ ਕੋਲ।
ਆਹ ਦੇਖੋ ਯਾਰ ਹਨਾ, ਤੇ ਇੱਧਰ ਮਾੜਾ ਜਿਹਾ ਇੱਧਰ ਵੀ ਦਿਖਾ ਦਈਏ। ਆਹ ਦੇਖੋ ਜੀ, ਚਾਰੇ ਥਣ, ਚਾਰੇ ਗੁੱਠਾ ਨੁੱਕਰ।
ਤੇ ਇੱਕ ਦੰਦ ਵੀ ਦਿਖਾ ਦੇ ਜਾ,
ਲਿਓ ਜੀ, ਪਰ ਸੀਲ ਬੜੀ ਆ ਯਾਰ ਹਨਾ।
ਦੇਖ ਕਹ ਇੱਕ ਮਿੰਟ ਲਈ ਝਿੰਝ ਕੀ ਨਾ ਖੜ, ਇੱਕ ਮਿੰਟ ਖੜ, ਇੱਕ ਮਿੰਟ ਦਿਖਾ ਦੀ ਚੰਗੀ ਤਰ੍ਹਾਂ ਨੂੰ, ਜਿਹਨੇ ਲੈਣੀ ਹੋਵੇ ਨਾ ਲੈ।
ਰੇ ਨਾਲ ਦੋ ਦੰਦ ਬਸ ਵੀਰੇ। ਆਹ ਦੇਖੋ ਜੀ, ਰੇ ਨਾਲ ਦੋ ਦੰਦ, ਜਦੋਂ ਮੈਂ ਬੋਲਤਾ ਵੀਰੇ।
ਹਾਂ ਹਾਂਜੀ ਹਾਂਜੀ ਬਿਲਕੁਲ।
ਆਹ ਦੇਖੋ ਜੀ, ਜਮਾ ਤਸੱਲੀਆਂ ਕਰਾਤੀਆਂ।
ਤੇ ਦੇਖੀ ਮੂੰਹ ਦੇਖੀ ਜਮਾ ਕੌਲੀ ਚ ਪਾਣੀ ਪਿਆ ਦੇ ਇੰਨੀ ਬੋਦੀ ਬਾਦੀ ਤੇ ਟੋਆ ਟੋਆ ਬਹੁਤ ਚੰਗਾ, ਚੰਗੇ ਸੀਮਨ ਦੀ ਆ ਭਰਾ ਮੇਰੇ।
ਤੇ ਬੋਦੀ ਬਾਦੀ ਹਨਾ, ਸੀਲ ਸਾਊ ਆ ਬਾਈ, ਸੀਲ ਸਾਊ ਆ ਪੂਰੀ।
ਹਾਂਜੀ, ਸੀਲ ਸਾਊ ਦਾ ਬਸ ਜਾਈ ਬਹਿ
ਲੈ ਆਹ ਹੁੰਦੀਆਂ ਬਰੀਡਾਂ ਹਨਾ।
ਹਾਂ ਬੇਟਾ, ਹਾਲੇ ਲੈਂਦੀ ਆ ਵੀ ਹਫਤਾ ਕੱਢ ਦੇ ਆ ਚੀਜ਼।
ਮੈਂ ਕਹਿੰਦਾ ਬੋਰੇ ਬੰਦ ਹੋ ਨਾ ਉਦੋਂ ਲੈ ਚਲੋ ਇਹਨੂੰ ਬਾਹਰ ਨੂੰ ਲੈ ਚਲੋ।
ਹਾਂ
ਚੰਗੀ ਆ ਗਈ ਜੀ, ਬਾਕੀ ਤਾਂ ਕੋਈ ਇਹਨੂੰ ਚੱਕਰ ਨਹੀਂ। ਦੋ ਦੰਦ ਤੇ ਕੱਦ ਕਾਠ ਵਾਲੀ।
ਹਾਂ ਬੜੇ ਬੁਲਬੁਲ ਦਾ ਬੱਚਾ ਹੀ ਆ ਭਰਾ ਮੇਰਾ, ਦੇਖੀ ਅਸਲ ਬੁਲਬੁਲ ਦਾ ਬੱਚਾ ਹੈਗਾ।
ਤੋਰਾ ਤਾਰਾ ਕਰਾਵਾਂ ਚੈੱਕ ਤੁਹਾਨੂੰ ਸਮਾਰ ਕੇ, ਫੇਸ ਦੀ ਕੁਆਲਿਟੀ ਕਰੋ ਚੈੱਕ।
ਹਾਂ
ਬਾਕੀ ਦਾ ਮਜ਼ਬੂਤ ਹੱਡਾਂ ਪੈਰਾਂ ਦੀ ਆ ਹਨਾ।
ਬਾਹਲੀ ਚੰਗੀ ਆ ਅਸਲ ਜਿਹਨੂੰ ਕਹਿੰਦੇ ਨੇ ਲੋਕ।
ਹੂੰ ਆਹ ਦੇਖੋ ਜੀ, ਚਮਕਾਂ ਪਈ ਮਾਰਦੀ ਆ। ਪਿਓਰ ਪੰਜਾਬ ਵਾਲੀ ਜਰਸੀ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੋਊਗਾ। ਆਹ ਦੇਖੋ ਜੀ, ਹੂੰ
ਬੁਲਬੁਲ ਦਾ ਬੱਚਾ ਇੱਥੋਂ ਐਂ ਲੈ ਜੀ।
ਆਹ ਦੇਖੋ ਜੀ,
ਹਾਂ ਤਾਂ ਮੋੜ ਲਾ ਭਰਾ ਮੇਰਾ, ਸਿੱਧਾ ਸਿੱਧਾ ਲੈ ਜਾ।
ਕੁਆਲਿਟੀ ਪੂਰੀ ਚੰਗੀ,
ਤੇ ਬੁਲਬੁਲ ਦਾ ਬੱਚਾ, ਬੱਚੀ ਬਹੁਤ ਚੰਗੀ, ਪਿਆਰੀ ਬਹੁਤ ਆ ਭਰਾ ਮੇਰਾ। ਦੇਖੀ ਮੂੰਹ ਦੇ ਇੰਨੀ ਸਕੀਨ ਨਾਲ ਹੱਦੋਂ ਵੱਧ ਚੰਗੀ ਆ ਭਰਾ ਮੇਰਾ।
ਤੋਰਾ ਤਾਰਾ ਇੱਕ ਨੰਬਰ ਹਨਾ। ਹੂੰ ਮੋੜ ਲਿਓ ਜੀ ਇੱਧਰ ਨੂੰ,
ਕਿਉਂ ਆਪਾਂ ਵੀ ਚੰਗੇ ਚੰਗੀ ਚੀਜ਼ ਦੀ ਆਪਾਂ ਬਹੁਤ ਚੰਗੀ ਆਸ ਕਾਂ ਭਰਾ ਮੇਰੇ, ਮੁੱਲ ਲਾਉਣੇ ਆਪਾਂ ਵੀ ਬੱਸੀ ਤੇ ਨਾ।
ਐ ਲੈ ਚਲੋ।
ਲੈ ਚੱਲ ਬਾਈ,
ਆਹ ਦੇਖੋ ਜੀ, ਬਾਕੀ ਦੀ ਗੱਲ ਕੋਈ ਲੱਤਾਂ ਛੜਾਂ ਵਾਲੀ ਨਹੀਂ ਹੈਗੀ ਹਨਾ।
ਲੈ ਇੱਥੇ ਗੋਲ ਜਗਾ ਗੇੜਾ ਦਵਾ ਦੇ ਗੋਲ ਜਾ। ਨਾ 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 ਨਾ, ਅਸਲ ਕੁਆਲਿਟੀ ਆ, ਮੋੜ ਦੇ ਐ ਦੇ ਲੈ, ਬਹਿ ਜਾ ਥੱਲੇ ਬਹਿ ਜਾ।
ਹੂੰ ਲੈ ਚਲੋ ਜੀ, ਓਕੇ ਆ ਜਮਾ, ਇਹ ਤਾਂ ਕੋਈ ਫਿਕਰ ਹੀ ਨਾ ਕਰੇ ਯਾਰ ਥੱਲੇ ਬੈਠਣ ਦਾ।
ਹਾਂ ਬਿਲਕੁਲ, ਹਾਂ ਸੌ ਦੀ ਸੌ ਹੀ ਆ।
ਸੌ ਦੀ ਸੌ ਆ ਗਈ। ਬਾਕੀ ਦੀ ਫੇਸ ਦੀ ਕੁਆਲਿਟੀ ਇੱਕ।
ਕਿਹੜਾ ਹੋਰ ਦਵਾ ਦੇ ਗੇੜਾ ਜਾਂ ਮੈਂ ਕਿਹੜਾ ਹੋਰ ਦਿਖਾ ਦੇ ਬਾਈ ਨੂੰ, ਕਿਹੜਾ ਕਿਹੜਾ ਰਹਿ ਜਾਵੇ ਬਣ ਕੇ।
ਆਹ ਦੇਖੋ ਜੀ, ਹਾਂ ਤਸੱਲੀ ਜੀ।
ਹਾਂ ਲੱਗੇ ਗੋਲ ਦੇ ਦੇ ਗੋਲਾ।
ਆਹ ਦੇਖੋ ਜੀ,
ਕੋਈ ਵਾਰੀ ਦੂਰ ਦੂਰੋਂ ਆਉਂਦਾ ਹੁਣ ਅੰਮ੍ਰਿਤਸਰ ਦੇ ਭਰਾ ਮੇਰੇ ਹਨਾ, ਫਿਰ ਔਖਾ ਹੋ ਜਾਂਦਾ ਵਿੱਚ ਤੂੰ ਮਾੜੀ ਤੋਰੀ ਨਹੀਂ ਹੈਗੀ ਬੱਸੀ ਜਾ ਆਏ ਨੂੰ।
ਨਹੀਂ ਸਹੀ ਗੱਲ ਆ ਤੇਰੀ। ਚਮਕੌਰ ਕਿੰਨੇ ਦਿਨ ਕੱਟ ਜੂ ਬਾਈ ਇਹ?
ਵੀਰੇ ਹਫਤਾ ਗਿਆ ਮਾਲਕ ਨੇ ਜਦੋਂ ਆਪਾਂ ਲਈ ਐ, ਤੇ ਬੋਲੀ ਲੋਲੀ ਤੈਨੂੰ ਦੱਸੀ ਜਾਂਦੀ ਆ ਹਨਾ।
ਓਕੇ ਜੀ। ਦੱਸੀ ਜਾਂਦੀ ਯਾਰ, ਥੱਬੇ ਦਾ ਹਵਾਨਾ ਤਾਂ ਹੁਣੇ ਲਈ ਫਿਰਦੀ ਆ ਹਨਾ।
ਹਾਂ
ਹਾਂ ਵੀਰੇ, ਕਿੰਨੇ ਪੈਸੇ ਆ ਇਹਦੇ?
ਜੇ ਆਪਾਂ ਭਰਾ ਮੇਰੇ ਫੋਨ ਤੇ ਮੰਗ ਲਈ, ਕਈ ਵਾਰੀ ਆਪਾਂ ਨਾ ਵਪਾਰੀ ਮੰਗ ਲੈ ਲੈਂਦੇ ਨਾ, ਆਪਾਂ ਦੋਨੇ ਫੋਨ ਤੇ ਕਰ ਲਾਂਗੇ, ਉਹ ਤਾਂ ਆਪਾਂ ਤੈਨੂੰ ਪਤਾ ਵੀਡੀਓ ਦੀ ਕਰਨਾ, ਹਲੇ ਬੱਸੀਆਂ ਕੱਚੀਆਂ ਨੇ ਆਪਾਂ ਹਨਾ।
ਅੱਛਾ ਓਕੇ ਜੀ। ਅੱਛਾ, ਫੋਨ ਤੇ ਕਰ ਲਵਾਂਗੇ।
ਹਾਂ ਦੋਨੇ ਦੇ ਫੋਨ ਤੇ ਕਰ ਲਾਂਗੇ, ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ। ਜੇ ਦੋਨੇ ਪਤਾ ਨਹੀਂ ਇੱਕ ਬੰਦੇ ਨੇ ਲੈਣੀ ਤੇ ਇਹਦੇ ਆ ਵੀ ਇਹ ਠੰਡੀ ਸੀ ਹੋਈ ਵੀ ਤੇਰੀ ਨਸਲ ਕੁਆਲਿਟੀ ਦੇਖ ਲੈ,
ਖੋਲੋ ਗਿਆਨੀ ਜੀ, ਐਚ ਐਫ ਖੋਲੋ। ਆਹ ਦੇਖੋ ਜੀ, ਭਾਵੇਂ ਸਾਰਾ ਪਿੰਡ ਬੈਠਾ ਰਵੇ ਥੱਲੇ, ਐ ਨਹੀਂ ਵੀ ਹਿੱਲ ਜੂਗੀ ਹਨਾ।
ਲੈ ਆਹ ਚੀਜ਼ ਦੇਖੀ ਆਹ, ਤੇ ਦੰਦ ਇਹਦੇ ਵੀ ਦਿਖਾ, ਫੇਸ ਕਾ ਹੀ ਮਰਦਾ
ਹੂੰ, ਫੇਸ ਦਿਖਾਈ ਯਾਰ ਇਹਦਾ ਵੀ ਹਨਾ। ਆਹ ਦੇਖੋ ਯਾਰ ਕਿੰਨਾ ਪਿਆਰਾ ਫੇਸ ਆ, ਤੇ ਦੰਦ ਵੀ ਦਿਖਾਈ ਦਿਓ ਹੁਣ ਲੱਗਦੇ ਹੱਥ। ਓਕੇ, ਰੀ ਨਾਲ ਦੋ ਦੰਦ ਲੈ ਚਲੋ ਜੀ।
ਪੂਰੇ ਬਰਾਬਰ ਵੀ ਨਹੀਂ ਕਰਿਆ ਤੈਨੇ ਬੱਸੀ ਨੇ।
ਓਕੇ ਯਾਰ, ਜਮਾ ਫਿਰ ਚਮਕੌਰ ਤਸੱਲੀਆਂ ਕਰਕੇ ਲਿਆਂਦੀਆਂ ਹੋਣਾ ਹਨਾ,
ਬੁਲਬੁਲ ਦਾ ਹੈ ਤਸੱਲੀਆਂ ਕਰਕੇ ਲੈ ਲੈ ਕੇ ਨਾਲੇ ਦੋਂਦੇ ਆ ਬਾਈ। ਇਹਦੇ ਵੀ ਹਫਤਾ ਇਹਦੇ ਨਾਲ ਇੱਕ ਬੰਦੇ ਤੋਂ ਲਈਆਂ ਨੇ ਆਪਾਂ, ਕਿਸੇ ਬੰਦੇ ਤੋਂ ਇੱਕ ਘਰੋਂ ਮਿਲੇ ਲਈਆਂ ਫਾਰਮ ਦੇ ਵਿੱਚੋਂ ਨੇ ਆਪਾਂ।
ਇੱਕੋ ਘਰੋਂ ਮਿਲ ਗਈਆਂ। ਆਹ ਦੇਖ ਯਾਰ ਲੇਵਾ ਦੇਖ, ਭਾਵੇਂ ਪੈਰ ਧਰ ਕੇ ਉੱਤੇ ਚੜ ਜਾ ਹਨਾ।
ਹਾਂ ਆਰਡਰ ਆ ਦੇਖਿਆ ਐ ਪੌੜੀ ਦਾ ਕੰਮ ਦੇਣ ਵਾਲਾ ਕੰਮ ਆ ਇਹਦਾ ਸਿਸਟਮ ਬੱਸੀ ਦਾ, ਬਾਹਲੀ ਚੰਗੇ ਅਸਲ ਆ ਵੀਰੇ, ਜਿਹਨੂੰ ਕਹਿੰਦੇ ਨੇ ਆਪਾਂ ਕਹੋ ਇਹ ਖਾ ਕੇ ਘਰ ਖਾ ਕੇ ਆਈਆਂ ਹੋਈਆਂ ਨੇ ਬੱਸੀਆਂ ਦੋਨੇ।
ਹੂੰ, ਜਮਾ ਜਮਾ ਜਮਾ। ਆਹ ਦੇਖੋ ਜਮਾ, ਕੁਆਲਿਟੀ ਕਰੋ ਚੈੱਕ। ਹੂੰ, ਜਮਾ ਜਮਾ ਜਮਾ। ਆਹ ਦੇਖੋ ਜੀ, ਇਹਦੇ ਕਿੰਨੇ ਦਿਨ ਰਹਿੰਦੇ ਆ ਬਾਈ?
ਤੋਰ ਇੱਧਰ ਮੋੜ ਲਾ ਭਰਾ ਮੇਰਾ, ਸਿੱਧਾ ਐ ਮੋੜ ਲਾ ਵੀਰੇ। ਹਫਤਾ ਹਫਤਾ ਕੀ ਰਹਿੰਦਾ ਵੀਰੇ, ਇੱਕ ਇੱਕ ਦਿਨ ਭਾਵੇਂ ਘੱਟ ਵੱਧ ਹੋ ਸਕਦੀ ਹੈ ਨਾ। ਬੁਲ ਬੁਲ ਦੇ ਬੱਚੇ ਨਹੀਂ ਆ ਸਕਦੇ ਦੇਖੀ।
ਓਕੇ ਜੀ, ਹਫਤਾ ਹਫਤਾ ਬਾਕੀ। ਹੂੰ,
ਤੇ ਗਾੜੀ ਬਸਾੜੀ ਬਹੁਤ ਚੰਗੀ ਹੈ, ਦੁੱਧ ਪੱਚੀ ਛੱਬੀ ਕਿਲੋ ਕੱਢਣ ਦਾ ਹੱਕ ਇਹਦਾ।
ਲਿਆਓ ਜੀ, ਮੋੜ ਲਿਓ।
ਮੋੜ ਲਿਆ ਭਰਾ।
ਤੇ ਮੈਂ ਕਹਿੰਦਾ ਗਿੱਠ
ਤੇ ਪੱਚੀ ਛੱਬੀ ਪੱਚੀ ਛੱਬੀ ਕਿਲੋ ਬਾਅਦ ਮਾਰੀ ਪੱਚੀ ਛੱਬੀ ਕਿਲੋ ਦੁੱਧ ਦੁੱਧ ਕੱਢਣ ਦਾ ਹੱਕ ਆ ਬੱਸੀ ਦਾ ਬਾਈ ਇਹਦਾ।
ਗਿੱਠ ਗਿੱਠ ਤੇ ਥਣ ਪਿਆ ਹਨਾ,
ਹਾਂ ਬੜਾ ਲੱਗਿਆ ਵੀ ਮੁੱਠੀ ਵਾਲਾ ਮਸ਼ੀਨ ਤੇ ਵੀ ਚੱਲ ਜੂਗਾ, ਜੇ ਹੱਥੀ ਵਾਲਾ ਤਾਂ ਹੱਥੀ ਵਾਲਾ ਵੀ ਚੱਲੂ ਵੀਰੇ ਇਹਦਾ।
ਤੇ ਬਾਕੀ ਦਾ ਪਿੱਛੇ ਦੀ ਭਾਰੀ, ਅੱਗੇ ਦੀ ਪਤਲੀ।
ਹਾਂ ਆਰਡਰ ਨਾਲ ਇੱਕ ਹੋਰ ਆ ਵੀਰੇ, ਆਰਡਰ ਬੜਾ ਵੱਡਾ ਆਰਡਰ ਨਹੀਂ, ਮਟਾਇਟ ਆਉਣ ਦੀ ਦਿੱਕਤ ਆਉਂਦੀ ਨਾ, ਮਟਾਇਟ ਸਾਹਿਬ ਜਾਂ ਫਿੱਟ ਫਿੱਟ ਆਰਡਰ ਆ, ਬਾਰਡਰ ਫਾਰਮ ਦੇ ਕੰਮ ਦੀ ਬੱਸੀਆਂ ਨੇ ਦੋਨੇ ਯਾਰ।
ਹੂੰ, ਮੈਂ ਕਹਿੰਦਾ ਧੁੰਨੀ ਦੇ ਨਾਲ ਹੀ ਜੁੜਿਆ ਵਾ। ਹੂੰ,
ਐ ਨਹੀਂ ਹੈਗਾ ਵੀ ਟੁੱਟਮਾ ਫਿਰ ਲੈ ਬਾਇਆ ਟੁੱਟਮਾ ਨਾ, ਫਿਕਸ ਆਰਡਰ ਦੀਆਂ ਦੋਨੇ ਬੱਸੀਆਂ ਦੇਖੀ ਬਾਈ ਯਾਰ।
ਨਹੀਂ ਨਹੀਂ ਠੀਕ ਆ ਵੀਰੇ, ਫਿਕਸ ਹਵਾਨੇ ਆ ਗਏ। ਤੇ ਬਾਕੀ ਦੀ ਗੱਲ ਯਾਰ
ਦੇਖੀ ਬੱਚੇ ਬੁੱਚੇ ਦੋਨੇ ਦੇ ਕਿਆ ਮੂੰਹ ਨੇ ਇਹਨਾਂ ਦੇ ਬੱਸੀਆਂ ਦੇ ਯਾਰ।
ਆਹ ਦੇਖੋ ਜੀ, ਬਾਕੀ ਦੀ ਗੱਲ ਯਾਰ ਮਜ਼ਬੂਤ ਰੀੜ੍ਹ ਦੀ ਹੱਡੀ ਦੀਆਂ, ਮਜ਼ਬੂਤ ਹੱਡਾਂ ਪੈਰਾਂ ਦੀਆਂ,
ਹਾਂ ਲੇਵੇ ਫਿੱਟ ਫਿੱਟ ਦੇਖੀ ਲੇਵੇ, ਕੋਈ ਐ ਨਹੀਂ ਹੈਗਾ ਟੁੱਟਮਾ।
ਕਿਸੇ ਪਾਸੇ ਖੁੰਝੀ ਨਹੀਂ।
ਹਾਂ ਮੈਂ ਤਾਂ ਭਰਾਵਾਂ ਨੂੰ ਐ ਕਹਿੰਦਾ ਫਿੱਟ ਫਿੱਟ ਲੇਵੇ ਵਾਲੀਆਂ ਬੱਸੀਆਂ ਲਓ ਜੇ ਲੈਣੀਆਂ ਨਾ, ਮਟਾਇਟ ਦਾ ਘਰ ਨਾ ਲਓ।
ਜਮਾ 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 ਜਮਾ। ਤੇ ਇਹਦੇ ਵੀ ਬਾਈ ਡਿਮਾਂਡ ਫੋਨ ਤੇ।
ਇਹਦੇ ਵੀ ਫੋਨ ਤੇ ਹੀ ਕਰ ਲਾਂਗੇ, ਕਿਉਂ ਭਰਾ ਮੇਰੇ ਫਿਰ ਕਈ ਵਾਰੀ ਆਪਾਂ ਤੋਂ ਵਪਾਰੀ ਬੰਦਾ ਲੈ ਜਾਂਦਾ, ਫਿਰ ਔਖਾ ਹੋ ਜਾਣਾ ਵੀ ਤੂੰ ਮੁੱਲ ਕਰਦਾ ਨਾ।
ਓਕੇ ਜੀ, ਬਾਈ ਦੇ ਅੱਜ ਨਾ ਤੋਹਫੇ ਦਿਖਾਤੇ ਦੋ।
ਹਾਂ ਤੇ ਬੱਸੀਆਂ ਆ ਵੀ ਦੇਖ
ਤੇ ਨੰਬਰ। ਹੂੰ, ਮੈਂ ਕਹਿੰਦਾ ਯਾਰ ਹਲਾਏ ਤੋਂ ਵੀ ਹਿੱਲ ਨਹੀਂ ਰਹੀਆਂ ਹਨਾ ਚਮਕੌਰ।
ਹਿਲਦੀਆਂ ਨਹੀਂ, ਨਸਲ ਕੁਆਲਿਟੀ ਇੱਥੇ ਹੀ ਦੇਖੀ, ਮੂੰਹ ਦੀਆਂ ਇੰਨੀਆਂ ਸੁਨੱਖੀਆਂ ਨੇ ਗਿਆ ਲੈ ਦੇਖੀ ਕਿਆ ਜਮਾ ਐ ਪਿਆਰੀਆਂ ਵਾਲੀਆਂ ਨੇ ਬੱਸੀਆਂ ਦੋਨੇ ਇੱਕ ਘਰੋਂ ਰਹਿੰਦੀਆਂ ਲਈਆਂ ਨੇ ਭਰਾ ਮੇਰਾ ਆਪਾਂ ਦੋਨੇ।
ਹੂੰ, ਉਹ ਠੀਕ ਹੈ ਜੀ। ਬਾਕੀ ਦੀ ਗੱਲ ਯਾਰ ਦੋਨੇ ਤੁਸੀਂ ਕਰੋ ਚੈੱਕ, ਚਾਰ ਚਪੇਰੇ ਦੀਆਂ ਇੱਕ ਨੰਬਰ ਬੱਚੀਆਂ, ਕੁਆਲਿਟੀ ਦੇਖੋ ਤੁਸੀਂ, ਜਮਾ ਸਿਰਾ ਪਈ ਆ ਚੀਜ਼।
ਤੇ ਬਾਹਲੀ ਚੰਗੀ ਅਸਲ ਆ ਬਾਈ, ਇਹਨੂੰ ਕਹਿੰਦੇ ਜਿੰਨੀ ਸਿਫਤ ਕਰਾਂ ਜਿੰਨੀ ਸਿਫਤ ਕਰਾਂਗਾ ਨਾ ਉਨੀ ਥੋੜੀ ਹੈ।
ਹਾਂ
ਲੈ
ਲੈ ਓਕੇ, ਇਹਦੀ ਫੇਸ ਦੀ ਕੁਆਲਿਟੀ ਉਹਨਾਂ ਨੂੰ ਕਰਾਈ ਚੈੱਕ ਮਾੜੀ ਇਹਦੀ, ਉਹਦੇ ਨੂੰ ਘਕਾ ਦਿਓ ਮਾੜਾ ਜਿਹਾ।
ਲੈ ਲੈ ਮੂੰਹ ਤਾਂ ਬਾਹਲਾ ਚੰਗਾ ਪਿਆਰਾ ਵਾਲਾ ਮੂੰਹ ਬਸ, ਬਿਲਕੁਲ ਬਿਲਕੁਲ ਪਿਆਰਾ ਮੂੰਹ ਆ ਬਈ, ਹੱਦੋਂ ਵੱਧ ਜਮਾ ਛੋਟਾ ਮੂੰਹ
ਆਹ ਦੇਖੋ ਜੀ। ਹੂੰ, ਆਹ ਦੇਖੋ ਜੀ। ਤੇ ਪੈਸੇ ਫਿਰ ਚਮਕੌਰ ਜਾਇਜ਼ ਤਾਂ ਨਹੀਂ, ਨਜਾਇਜ਼ ਤਾਂ ਨਹੀਂ ਪੈਸੇ ਜਾਇਜ਼?
ਹੈ। ਨਾ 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 ਜੈ ਜਿੰਨੇ ਕੇ ਬਸ ਕਹਾਣੀ ਉਨੀ ਮੰਗਾਂਗੇ ਆਪਾਂ, ਬਾਹਲੇ ਕਿਸਮਾਂ ਦਾ ਆਪਾਂ ਤਾਂ ਨੌ ਦਿਨ ਰਹਿਣੇ ਵਾਲਾ ਕੰਮ ਮੰਗ ਕੇ ਆਪਾਂ ਲੈ ਜਾਣਾ।
ਨੰਬਰ ਬੋਲ ਦਿਓ ਫਿਰ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਦੋ ਨਗੀਨੇ ਦਿਖਾਤੇ ਤੁਹਾਨੂੰ, ਧੰਨਵਾਦ ਜੀ।